ਹੋ ਮਾਪਿਆਂ ਦੇ ਕੋਲੋਂ ਜਿਹੜਾ ਓਹਲਾ ਰੱਖਦਾ, ਨਾਲ ਆਪ ਬੂਝੜਾਂ ਦਾ ਟੋਲਾ ਰੱਖਦਾ। ਮਾਪਿਆਂ ਦੇ ਕੋਲੋਂ ਜਿਹੜਾ ਓਹਲਾ ਰੱਖਦਾ, ਆਪ ਨਾਲ ਬੂਝੜਾਂ ਦਾ ਟੋਲਾ ਰੱਖਦਾ। ਆਉਂਦੀ ਜਾਂਦੀ ਕੁੜੀ ਨੂੰ ਜੋ ਰਹਿੰਦੇ ਛੇੜਦੇ, ਲੋਕਾਂ ਦੀਆਂ ਇੱਜ਼ਤਾਂ ਨਾਲ ਰਹਿੰਦੇ ਖੇਡਦੇ। ਦੂਜੇ ਦੀਆਂ ਪੈਲੀਆਂ ਬੰਜਰ ਕਰਕੇ, ਉਹ ਦੂਜੇ ਦੀਆਂ ਪੈਲੀਆਂ ਬੰਜਰ ਕਰਕੇ ਆਪ ਡਾਕਰ ਜ਼ਮੀਨ ਭਾਲਦਾ। ਓਏ ਆਪ ਡਾਕਰ ਜ਼ਮੀਨ ਭਾਲਦਾ। ਕਾਕਾ ਚਾਰ ਪੰਜ ਇੱਜ਼ਤਾਂ ਖਰਾਬ ਕਰਕੇ ਵਹੁਟੀ ਕੰਨਿਆ ਸੁਸ਼ੀਲ ਭਾਲਦਾ। ਕਾਕਾ ਚਾਰ ਪੰਜ ਇੱਜ਼ਤਾਂ ਖਰਾਬ ਕਰਕੇ ਵਹੁਟੀ ਕੰਨਿਆ ਸੁਸ਼ੀਲ ਭਾਲਦਾ। ਉਹ ਮੇਰੀ ਭੈਣ ਵੱਲ ਵੇਖੇ ਕਹਿੰਦਾ ਆ ਕੇ ਮੈਨੂੰ ਟੱਕਰੇ, ਮਾਰ ਮਾਰ ਗੋਲੀਆਂ ਮੈਂ ਕਰ ਦਿਊਂਗਾ ਡੱਕਰੇ। ਉਹ ਵੀ ਕਿਸੇ ਦੀ ਆ ਭੈਣ ਜਿਹਨੂੰ ਕੱਲੀ ਨੂੰ ਬੁਲਾਉਣਾ ਏ, ਉਹ ਬਾਪੂ ਮਰਨ ਨੂੰ ਫਿਰੇ ਤੂੰ ਤੇ ਫਰਲੇ ਉਡਾਉਣਾ ਏ। ਉਹ ਖਾਬ ਲੋਕਾਂ ਦੇ ਸਫੈਦ ਕਰ ਕਰਕੇ, ਉਹ ਖਾਬ ਲੋਕਾਂ ਦੇ ਸਫੈਦ ਕਰ ਕਰਕੇ ਆਪ ਜ਼ਿੰਦਗੀ ਰੰਗੀਨ ਭਾਲਦਾ। ਕਾਕਾ ਚਾਰ ਪੰਜ ਇੱਜ਼ਤਾਂ ਖਰਾਬ ਕਰਕੇ ਵਹੁਟੀ ਕੰਨਿਆ ਸੁਸ਼ੀਲ ਭਾਲਦਾ। ਉਹ ਬੀਬੀ ਕੰਨਿਆ ਸੁਸ਼ੀਲ ਭਾਲਦਾ। ਉਹ ਭੈਣ ਆਪਣੀ ਨੂੰ ਦਿੰਦਾ ਗੁਰੂ ਘਰ ਤੱਕ ਜਾਣ ਨੀ, ਉਹ ਭੈਣ ਆਪਣੀ ਨੂੰ ਦਿੰਦਾ ਗੁਰੂ ਘਰ ਤੱਕ ਜਾਣ ਨੀ, ਆਪ ਉਹ ਬੇਗਾਨੀ ਧੀ ਰੱਖਦਾ ਏ ਨਾਲ ਜੀ। ਆਪ ਜਿਹੜਾ ਕੁੜੀਆਂ ਨੂੰ ਲਵ ਲਵ ਕਹਿੰਦਾ, ਭੈਣ ਆਪਣੀ ਨੂੰ ਕਹੇ ਇਹਨਾਂ ਕੰਮਾਂ 'ਚ ਨਹੀਂ ਫਾਇਦਾ। ਉਹ ਜੋਗੇ ਵਾਲਾ ਲਿਖਦਾ ਏ ਗੱਲਾਂ ਸੱਚੀਆਂ, ਉਹ ਜੋਗੇ ਵਾਲਾ ਲਿਖੀ ਜਾਂਦਾ ਗੱਲਾਂ ਸੱਚੀਆਂ, ਬਣਦਾ ਨਹੀਂ ਵਿਗੜੇ ਜੇ ਲੋਕਾਂ ਨਾਲ ਦਾ। ਕਾਕਾ ਚਾਰ ਪੰਜ ਇੱਜ਼ਤਾਂ ਖਰਾਬ ਕਰਕੇ ਵਹੁਟੀ ਕੰਨਿਆ ਸੁਸ਼ੀਲ ਭਾਲਦਾ। ਕਾਕਾ ਚਾਰ ਪੰਜ ਇੱਜ਼ਤਾਂ ਖਰਾਬ ਕਰਕੇ ਬੀਬੀ ਕੰਨਿਆ ਸੁਸ਼ੀਲ ਭਾਲਦਾ। ਤੁਹਾਨੂੰ ਇਹ ਮੇਰਾ ਗਾਣਾ ਜੀ ਵਧੀਆ ਲੱਗਿਆ, ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ।